ਪਿਓ ਤੇਰੇ ਨੇ ਪੁੱਤ ਕੀਤੀਆਂ ਦਿਹਾੜੀਆਂ, ਸੁਣੀਆਂ ਸਭ ਦੀਆਂ ਚੰਗੀਆਂ ਤੇ ਮਾੜੀਆਂ। ਪਿਓ ਤੇਰੇ ਨੇ ਪੁੱਤ ਕੀਤੀਆਂ ਦਿਹਾੜੀਆਂ, ਸੁਣੀਆਂ ਸਭ ਦੀਆਂ ਚੰਗੀਆਂ ਤੇ ਮਾੜੀਆਂ। ਇੰਜ ਕੀਤੀ ਆ ਦਿਹਾੜੀ ਤੇਰੇ ਪਿਓ ਨੇ ਕਿ ਗਲੀਆਂ ਦਾ ਕੱਖ ਹੋ ਗਿਆ। ਇੰਨੇ ਸਾਲ ਪੁੱਤ ਤੈਨੂੰ ਪੱਕੀਆਂ ਖਵਾਈਆਂ, ਅੱਜ ਸਾਡੀ ਵਾਰੀ ਆਈ ਤਾਂ ਤੂੰ ਵੱਖ ਹੋ ਗਿਆ। ਇੰਨੇ ਸਾਲ ਪੁੱਤ ਤੈਨੂੰ ਪੱਕੀਆਂ ਖਵਾਈਆਂ, ਅੱਜ ਸਾਡੀ ਵਾਰੀ ਆਈ ਤਾਂ ਤੂੰ ਵੱਖ ਹੋ ਗਿਆ। ਹਰ ਚੀਜ਼ ਪੁੱਤ ਤੈਨੂੰ ਲੈ ਕੇ ਸੀ ਦਵਾਈ, ਕੋਈ ਵੀ ਕਮਾਈ ਪੁੱਤਾ ਤੇਥੋਂ ਨਾ ਲੁਕਾਈ। ਹਰ ਚੀਜ਼ ਪੁੱਤ ਤੈਨੂੰ ਲੈ ਕੇ ਸੀ ਦਵਾਈ, ਕੋਈ ਵੀ ਕਮਾਈ ਪੁੱਤਾ ਤੇਥੋਂ ਨਾ ਲੁਕਾਈ। ਕਰਾਂ ਜੇ ਹਿਸਾਬ ਪੁੱਤਾ ਬੈਠ ਕੇ, ਇਹ ਤਾਂ ਕਈ ਲੱਖ ਹੋ ਗਿਆ। ਇੰਨੇ ਸਾਲ ਪੁੱਤ ਤੈਨੂੰ ਪੱਕੀਆਂ ਖਵਾਈਆਂ, ਅੱਜ ਸਾਡੀ ਵਾਰੀ ਆਈ ਤਾਂ ਤੂੰ ਵੱਖ ਹੋ ਗਿਆ। ਇੰਨੇ ਸਾਲ ਪੁੱਤ ਤੈਨੂੰ ਪੱਕੀਆਂ ਖਵਾਈਆਂ, ਅੱਜ ਸਾਡੀ ਵਾਰੀ ਆਈ ਤਾਂ ਤੂੰ ਵੱਖ ਹੋ ਗਿਆ। ਬਹੁਤਾ ਹੋ ਗਿਆ ਸਿਆਣਾ ਪੁੱਤ ਮੈਨੂੰ ਇੰਜ ਜਾਪੇ, ਪਰ ਭੁੱਲ ਗਿਆ ਪੁੱਤਾ ਕਿਵੇਂ ਸਾਂਭੀਦੇ ਨੇ ਮਾਪੇ। ਬਹੁਤਾ ਹੋ ਗਿਆ ਸਿਆਣਾ ਪੁੱਤ ਮੈਨੂੰ ਇੰਜ ਜਾਪੇ, ਪਰ ਭੁੱਲ ਗਿਆ ਪੁੱਤਾ ਕਿਵੇਂ ਸਾਂਭੀਦੇ ਨੇ ਮਾਪੇ। ਅੱਜ ਸਾਡੇ ਨਾਲੋਂ ਚੰਗਾ ਤੈਨੂੰ ਗੈਰਾਂ ਵਾਲਾ ਪੱਖ ਹੋ ਗਿਆ। ਇੰਨੇ ਸਾਲ ਪੁੱਤ ਤੈਨੂੰ ਪੱਕੀਆਂ ਖਵਾਈਆਂ, ਅੱਜ ਸਾਡੀ ਵਾਰੀ ਆਈ ਤਾਂ ਤੂੰ ਵੱਖ ਹੋ ਗਿਆ। ਇੰਨੇ ਸਾਲ ਪੁੱਤ ਤੈਨੂੰ ਪੱਕੀਆਂ ਖਵਾਈਆਂ, ਅੱਜ ਸਾਡੀ ਵਾਰੀ ਆਈ ਤਾਂ ਤੂੰ ਵੱਖ ਹੋ ਗਿਆ। ਸੋਚਿਆ ਸੀ ਚਾਵਾਂ ਨਾਲ ਪੁੱਤ ਨੂੰ ਵਿਆਵਾਂਗੇ, ਗੋਦੀ ਚੁੱਕ ਚੁੱਕ ਪੋਤੇ ਪੋਤੀਆਂ ਖਿਡਾਵਾਂਗੇ। ਸੋਚਿਆ ਸੀ ਚਾਵਾਂ ਨਾਲ ਪੁੱਤ ਨੂੰ ਵਿਆਵਾਂਗੇ, ਗੋਦੀ ਚੁੱਕ ਚੁੱਕ ਪੋਤੇ ਪੋਤੀਆਂ ਖਿਡਾਵਾਂਗੇ। ਸਾਡਾ ਤਾਂ ਤੂੰ ਪੁੱਤਰਾ ਰੋਲਤਾ ਬੁਢਾਪਾ, ਕਲਯੁੱਗ ਅੱਜ ਜਮਾਂ ਏ ਸੱਚ ਹੋ ਗਿਆ। ਇੰਨੇ ਸਾਲ ਪੁੱਤ ਤੈਨੂੰ ਪੱਕੀਆਂ ਖਵਾਈਆਂ, ਅੱਜ ਸਾਡੀ ਵਾਰੀ ਆਈ ਤਾਂ ਤੂੰ ਵੱਖ ਹੋ ਗਿਆ। ਇੰਨੇ ਸਾਲ ਪੁੱਤ ਤੈਨੂੰ ਪੱਕੀਆਂ ਖਵਾਈਆਂ, ਅੱਜ ਸਾਡੀ ਵਾਰੀ ਆਈ ਤਾਂ ਤੂੰ ਵੱਖ ਹੋ ਗਿਆ।